ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਥਾਂਦੀ ਵਾਲੇ ਦੇ ਵਿੱਚੋਂ। ਦੋਸਤੋ, ਥਾਂਦੇ ਵਾਲਾ ਪਿੰਡ ਨੂੰ ਦੋਸਤੋ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ। ਬਾਈ ਦਾ ਢਾਣੀ ਦੇ ਵਿੱਚ ਘਰ ਆ ਦੋਸਤੋ। ਸਿਲੰਡਰਾਂ ਵਾਲੀ ਏਜੰਸੀ ਦੇ ਕੋਲੋਂ ਦੋਸਤੋ ਪਈ ਜਾਂਦੀ ਹੈ ਇਸ ਢਾਣੀ ਨੂੰ ਖੜਵੰਜਾ ਤੇ ਐਂਡ ਦੇ ਉੱਤੇ ਦੋਸਤੋ ਬਾਈ ਦਾ ਘਰ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੋਕੜ ਗੱਭਣ ਐਚ ਐਫ ਵੈੜ ਵਿਖਾਉਣੀ ਹੈ ਦੋਸਤੋ। ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਦੋਸਤੋ, ਬਾਈ ਦੇ ਨਾ ਜੇ ਗੱਲ ਕਰੀਏ ਦੁੱਧ ਤੇ ਲਾਏ ਹੋਏ ਪਸ਼ੂ ਆ, ਚੰਗੇ ਤੋਂ ਚੰਗੇ ਪਸ਼ੂ ਹੁੰਦੇ। ਇਹ ਵੀ ਗਾਂ ਦੋਸਤੋ ਜਿਹੜੀ ਆਪਾਂ ਤੋਕੜ ਗੱਭਣ ਤੁਹਾਨੂੰ ਵਿਖਾਉਣੀ ਆ ਨਾ, ਇਹ ਵੀ ਦੋਸਤੋ ਚੰਗੇ ਦੁੱਧ ਤੇ ਚੱਲੀ ਆ ਪੀਕ ਲੈਵਲ ਤੇ। ਹੁਣ ਦੋਸਤੋ ਜੇ ਗੱਲ ਕਰੀਏ ਤੋਕੜ ਥੱਲੇ ਵੀ ਬਹੁਤ ਚੰਗਾ ਦੁੱਧ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈਂਦੇ ਆ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਠੀਕ ਹੈ ਬਾਈ ਜੀ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਸ਼ਮਿੰਦਰ ਸਿੰਘ ਜੀ।
ਸ਼ਮਿੰਦਰ ਸਿੰਘ। ਬਾਈ ਸ਼ਮਿੰਦਰ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦਿਓ ਜੀ।
ਚੁਰਾਨਵੇਂ ਇੱਕ ਸੌ ਬਹੱਤਰ ਜੀ।
ਚੁਰਾਨਵੇਂ ਇੱਕ ਸੌ ਬਹੱਤਰ ਚੁਰੰਜਾ ਪੰਜ ਸਤੱਤਰ।
ਚੁਰੰਜਾ ਪੰਜ ਸਤੱਤਰ। ਹਾਂਜੀ।
ਠੀਕ ਆ ਬਈ, ਇਹ ਗਾਂ ਆਪਣੇ ਘਰ ਦੀ ਆ?
ਹਾਂ ਬਾਈ ਜੀ, ਆਪਾਂ ਘਰ ਦੀ ਵੱਛੀ ਤਿਆਰ ਕਰੀ ਸੀ।
ਠੀਕ ਆ। ਠੀਕ ਆ, ਵੱਛੀ ਤਿਆਰ ਕੀਤੀ ਸੀ, ਜਾਣੀ ਕਿ ਆਪਣੇ ਘਰ ਦੀ ਬਰੀਡ ਆ।
ਹਾਂ ਜੀ।
ਠੀਕ ਆ। ਤੇ ਬਈ ਇਹ ਕਿੰਨਵੇਂ ਸੂਏ ਸੂਈ ਹੈ ਤੇ ਅੱਗੇ ਗੱਭਣ?
ਚੌਥਾ ਸੂਆ ਸੂਈ ਆ ਜੀ, ਪੰਜਵੇਂ ਵਾਸਤੇ ਗੱਭਣ ਆ ਜੀ।
ਠੀਕ ਆ। ਠੀਕ ਆ। ਕਿੰਨਾ ਟਾਈਮ ਹੋ ਗਿਆ ਬਈ ਸੀਮਨ ਲੱਗੇ?
ਮਹੀਨਾ ਮਹੀਨਾ ਹੋ ਗਿਆ ਜੀ।
ਮਹੀਨਾ ਹੋ ਗਿਆ, ਜਾਣੀ ਕਿ ਚੈੱਕ 'ਚ ਤਾਂ ਨਹੀਂ ਆਉਂਦੀ ਹਜੇ।
ਹਾਂ ਜੀ, ਨਹੀਂ ਮੰਨ ਕੇ ਚਲੋ ਖਾਲੀ।
ਠੀਕ ਆ। ਤੇ ਦੁੱਧ ਕਿੰਨਾ ਕੁ ਬਈ ਇਸ ਵਕਤ ਇਹਦੇ ਸਰ?
ਦੁੱਧ ਬਾਈ ਪੀਕ ਲੈਵਲ ਤੇ ਤਾਂ ਛੱਤੀ ਲੀਟਰ ਤੇ ਚੱਲੀ ਆ ਜੀ। ਪਿਛਲੇ ਸੂਏ ਵੀ ਪੈਂਤੀ ਛੱਤੀ ਲੀਟਰ ਦਿੱਤਾ, ਹੁਣ ਵੀ ਦਿੱਤਾ, ਪਰ ਹੁਣ ਥੋੜ੍ਹੇ ਨੀਰੇ ਪੱਠੇ ਦੀ ਕਮੀ ਕਰਕੇ ਪੱਚੀ ਛੱਬੀ ਲੀਟਰ ਤੇ ਹੁਣ ਵੀ ਚੱਲੀ ਜਾਂਦੀ ਹੈ।
ਠੀਕ ਆ। ਠੀਕ ਆ। ਠੀਕ ਆ। ਟਾਈਮ ਕਿੰਨਾ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਟਾਈਮ ਜੀ ਤਿੰਨ ਮਹੀਨੇ ਹੋ ਗਏ ਜੀ।
ਤਿੰਨ ਮਹੀਨੇ ਹੋ ਗਏ। ਹੁਣ ਪੱਚੀ ਛੱਬੀ ਲੀਟਰ ਦੁੱਧ ਇਸ ਵਕਤ ਤਿਆਰ ਆ।
ਹਾਂ,
ਠੀਕ ਆ। ਚਵਾਈ ਦੀ ਸਾਫ ਸੁਥਰੀ ਹੈ ਬਾਈ?
ਚਵਾਈ ਦੀ ਇੱਕ ਨੰਬਰ ਹੈ।
ਠੀਕ ਆ। ਥਣਾਂ ਨੂੰ ਓਕੇ ਆ।
ਹਾਂ ਜੀ, ਚਾਰੇ ਜੀ।
ਠੀਕ ਆ। ਲਓ ਵੀ ਸੱਜਣੋ, ਚੌਥਾ ਸੂਆ ਸੂਈ।
ਚਵਾਈ ਬਹਿ ਕੇ ਵੀ ਕਰਦੇ ਆ ਜੀ, ਮਸ਼ੀਨ ਨਾਲ ਵੀ ਕਰਦੇ ਆ ਚਵਾਈ, ਬਹਿ ਕੇ ਵੀ ਦੋਵੇਂ ਪਾਸੇ ਕਰ ਲਈਦੀ ਹੈ ਜੀ ਮਰਜ਼ੀ।
ਕਿਵੇਂ? ਠੀਕ ਠੀਕ ਆ। ਲਓ ਬਈ, ਬਾਈਆਂ ਦਾ ਦੋਵੇਂ ਪਾਸੇ ਬਹਿ ਕੇ ਵੀ ਚਵਾਈ ਕਰ ਲਈਦੀ ਹੈ ਤੇ ਮਸ਼ੀਨ ਨਾਲ ਵੀ ਚਵਾਈ ਕਰ ਲਈਦੀ ਹੈ। ਦੋਵੇਂ ਦੋਸਤੋ ਤਰ੍ਹਾਂ ਨਾਲ ਚਵਾਈ ਕਰ ਲੈਂਦੇ ਆ ਬਾਈਆਂ ਦਾ। ਤੇ ਬਾਕੀ ਦੋਸਤੋ ਜੱਜਮੈਂਟ ਤੁਹਾਨੂੰ ਕਰਵਾ ਦਿੰਦੇ ਆ। ਚੌਥਾ ਸੂਆ ਸੂਈ ਹੋਈ ਹੈ ਤੇ ਪੰਜਵੇਂ ਲਈ ਦੋਸਤੋ ਮਹੀਨਾ ਹੋ ਗਿਆ ਸੀਮਨ ਲੱਗੇ ਨੂੰ। ਦੋਸਤੋ ਚੈੱਕ ਦੇ ਵਿੱਚ ਆਉਣੀ ਨਹੀਂ ਗੀ ਤੇ ਤੁਸੀਂ ਆਪਦਾ ਭਾਵੇਂ ਦੀ ਖਾਲੀ ਸਮਝ ਕੇ ਲਓ ਤੇ ਭਾਵੇਂ ਦੀ ਗੱਭਣ ਸਮਝ ਕੇ ਲਓ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ। ਬਹੁਤ ਵੱਡੀ ਗਾਂ ਦੋਸਤੋ ਤੇ ਮੁੱਢੀਆਂ ਆਈਆਂ ਦੋਸਤੋ, ਜੇ ਗੱਲ ਕਰੀਏ ਨਾ ਫੁੱਟੀਆਂ ਹੋਈਆਂ ਵੇਖ ਸਕਦੇ ਆ। ਬਰੀਡ ਪੱਖ ਤੋਂ ਵੇਖੀਏ ਦੋਸਤੋ ਬਹੁਤ ਚੰਗੀ ਗਾਂ ਤੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਵਿਖਾ ਦਿੰਦੇ ਆ। ਬਿਲਕੁਲ ਸਾਫ ਸੁਥਰਾ ਥਣ ਆ ਦੋਸਤੋ। ਹਵਾਨੇ ਦੇ ਉੱਤੇ ਨਾੜਾਂ ਵੇਖ ਸਕਦੇ ਆ। ਤਿੰਨ ਮਹੀਨਿਆਂ ਦੀ ਬਾਈ ਦੱਸਦਾ ਸੂਈ ਹੋਈ। ਬਾਕੀ ਸੀਲ ਠੰਡੀ ਵੇਖ ਸਕਦੇ ਆ, ਬਾਈਆਂ ਦਾ ਸੀਲ ਠੰਡੀ ਬਹੁਤ ਆ, ਵੇਖ ਸਕਦੇ ਆ। ਹਵਾਨਾ ਵੀ ਦੋਸਤੋ ਕਰਮ ਵਾਲੀ ਦਾ ਸੋਹਣਾ, ਜਿਹੜੇ ਹਿਸਾਬ ਨਾਲ ਤੋਕੜ ਹੋਈ ਪਈ ਆ, ਵੇਖ ਸਕਦੇ ਆ। ਚਾਰੇ ਥਣਾਂ ਚੋਂ ਸੇਮ ਹੀ ਆ ਬਾਈ ਦੁੱਧ?
ਹਾਂ ਹਾਂ, ਇੱਕੋ ਹੀ ਹੈ ਬਾਈ ਪ੍ਰੋਪਰ।
ਠੀਕ ਆ। ਲਓ ਬਈ ਵੇਖ ਸਕਦੇ ਆ, ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ ਥਣ ਆ। ਬਾਕੀ ਭਾਵੇਂ ਤੁਸੀਂ ਮਸ਼ੀਨੀ ਚਵਾਈ ਕਰ ਲਓ ਤਾਂ ਵੀ ਕੋਈ ਅਚਾ ਨਹੀਂ, ਬਾਈ ਜਾਂਦਾ ਮਸ਼ੀਨੀ ਚਵਾਈ ਵੀ ਕਰ ਲਈਦੀ ਆ। ਤੇ ਸੋਹਣਾ ਦੋਸਤੋ ਮੋਟਾ ਮੋਟਾ ਥਣ ਆ, ਹਵਾਨੇ ਦੇ ਉੱਤੇ ਨਾੜਾ ਵੇਖ ਸਕਦੇ ਆ। ਮਿਲਕ ਵੇਨ ਵੀ ਚੰਗੀ ਆ। ਕੱਦ ਕਾਠ ਦੀ ਗੱਲ ਕਰੀਏ ਦੋਸਤੋ, ਬਹੁਤ ਵੱਡਾ ਕੱਦ ਕਾਠ ਆ ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਖੋਲ ਲਈ ਇਹਨੂੰ, ਇੱਕ ਵਾਰੀ ਗੇੜਾ ਕਢਾ ਦੀ। ਦੇਖ ਸਕਦੇ ਆ ਦੋਸਤੋ, ਹਵਾਨੇ ਨਹੀਂ ਤੁਸੀਂ ਜੱਜਮੈਂਟ ਲਾ ਲੈਣੀ ਹੈ, ਕਿਉਂਕਿ ਤੋਕੜਾਂ ਦੇ ਵਿੱਚ ਆਉਂਦੀ ਹੈ ਦੋਸਤੋ। ਤਿੰਨ ਮਹੀਨੇ ਹੋ ਗਏ ਸੂਈ ਨੂੰ, ਕੱਦ ਕਾਠ ਬਹੁਤ ਵੱਡਾ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਬਾਈ ਦਾ ਪਿੰਡ ਹੈਗਾ ਥਾਂਦੇ ਵਾਲਾ, ਢਾਣੀ ਦੇ ਵਿੱਚ ਘਰ ਆ ਦੋਸਤੋ। ਨੰਬਰ ਸਕਰੀਨ ਤੇ ਚਲਾ ਦੇਣਾ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਆਪਦੀ ਇੱਥੇ ਆ ਕੇ ਤਸੱਲੀ ਕਰਕੇ ਸੌਦਾ ਕਰ ਲਵੇ। ਥੋੜਾ ਜਿਹਾ ਦੋਸਤੋ ਬਾਈਆਂ ਦਾ ਪੱਠੇ ਨੀਰੇ ਦਾ ਘਟੇ ਹੋਏ ਆ, ਇਸੇ ਕਰਕੇ ਦੋਸਤੋ ਬਾਈਆਂ ਦਾ ਸੇਲ ਕਰਨੀ ਹੈ। ਦੁੱਧ ਦੋਸਤੋ ਚੰਗਾ ਪਾ ਦਿੰਦੀ ਆ। ਤੇ ਬਾਈ ਇਹਦਾ ਮੁੱਲ ਕੀ ਕਰ ਦਿਆਂਗੇ?
ਪਚਾਸੀ ਹਜ਼ਾਰ ਰੁਪਏ ਮੁੱਲ।
ਮੁੱਲ ਪਚਾਸੀ ਹਜ਼ਾਰ, ਮਾਨਤਾਨ ਕਰ ਦਿਆਂਗੇ ਬਾਈ?
ਹਾਂਜੀ, ਮਾਨਤਾਨ ਕਰ ਦਿਆਂਗੇ।
ਠੀਕ ਆ। ਲਓ ਜੀ, ਮੁੱਲ ਬਾਈਆਂ ਦਾ ਪਚਾਸੀ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜੂ। ਗਾਂ ਦੀ ਗੱਲ ਕਰੀਏ ਦੋਸਤੋ, ਬਿਲਕੁਲ ਸਾਫ਼ ਸੁਥਰੀ ਹੈ। ਤੁਸੀਂ ਇੱਥੇ ਆ ਕੇ ਆਪਦੀ ਦੋ ਟਾਈਮ ਚਵਾਈ ਕਰੋ, ਤਿੰਨ ਟਾਈਮ ਚਵਾਈ ਕਰੋ। ਬਾਈ ਇਹਦਾ ਛੱਬੀ ਲੀਟਰ ਦੁੱਧ ਤੁਸੀਂ ਇੱਥੇ ਚੋ ਕੇ ਲਿਜਾ ਸਕਦੇ ਆ। ਵੇਖ ਸਕਦੇ ਆ, ਪੂਰੀ ਵੱਡੀ ਗਾਂ ਦੋਸਤੋ, ਇੱਕ ਮਹੀਨਾ ਹੋ ਗਿਆ ਸੂਈ ਨੂੰ। ਚੈੱਕ ਦੇ ਵਿੱਚ ਆਉਂਦੀ ਨਹੀਂ, ਤੁਸੀਂ ਭਾਵੇਂ ਦੀ ਖਾਲੀ ਸਮਝ ਕੇ ਲਓ ਤੇ ਭਾਵੇਂ ਦੀ ਗੱਭਣ। ਤੇ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।